DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR। NAWANSHAHR ਬਲਾਕ ਦੀ ਗੱਲ ਕੀਤੀ ਜਾਵੇ, NAWANSHAHR ਬਲਾਕ ਦੇ ਵਿੱਚ ਪੈਂਦਾ ਪਿੰਡ JABBOWAL। ਪਿੰਡ JABBOWAL ਦੇ ਵਿੱਚ ਅੱਜ ਤੜਕਸਾਰ ਮਾਨਯੋਗ NAWANSHAHR ਦੇ ਐੱਸ.ਐੱਸ.ਪੀ. ਸਾਹਿਬਾਨ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਬਹੁਤ ਵੱਡੀ ਰੇਡ ਜਿਹੜੀ ਹੈਗੀ ਪੰਜਾਬ ਪੁਲਿਸ ਨੇ ਮਾਰ ਕੇ ਇਹ ਦਿਖਾਈ ਹੈਗੀ। ਸਿੱਧੀਆਂ ਤਸਵੀਰਾਂ, ਸਿੱਧੀਆਂ ਮੁਲਾਕਾਤਾਂ ਪੰਜਾਬ ਪੁਲਿਸ ਦੇ ਨਾਲ ਕਰਵਾਉਣ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ। ਪਿੰਡ JABBOWAL ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਸਮੇਂ-ਸਮੇਂ ਤੇ ਚੈਕਿੰਗ ਹੁੰਦੀ ਆ। NAWANSHAHR ਦੀ ਗੱਲ ਕਰਾਂਗੇ, NAWANSHAHR ਪੁਲਿਸ ਦੇ ਵੱਲੋਂ ਅੱਜ ਪਿੰਡ JABBOWAL ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ ਜੀ।
NAWANSHAHR ਦੇ ਮਾਣਯੋਗ ਐੱਸ.ਐੱਸ.ਪੀ. ਡਾਕਟਰ ਮਹਿਤਾਬ ਸਿੰਘ ਜੀ ਦੇ ਵੱਲੋਂ ਸਮੇਂ-ਸਮੇਂ ਤੇ ਚੈਕਿੰਗ ਕੀਤੀ ਜਾਂਦੀ ਆ। ਅੱਜ NAWANSHAHR ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ, NAWANSHAHR ਦੇ ਵੱਲੋਂ ਪੰਜਾਬ ਪੁਲਿਸ ਦੇ ਵੱਲੋਂ ਮਾਣਯੋਗ ਐੱਸ.ਐੱਸ.ਪੀ. ਭਾਗੀਰਥ ਮੀਨਾ ਜੀ ਦੀਆਂ ਹਦਾਇਤਾਂ ਦੇ ਦੌਰਾਨ ਪੁਲਿਸ ਦੇ ਵੱਲੋਂ ਸਰਚ ਕੀਤੀ ਜਾ ਰਹੀ ਹੈ। ਸਮੇਂ-ਸਮੇਂ ਤੇ ਪੰਜਾਬ ਸਰਕਾਰ ਦੇ ਵੱਲੋਂ ਵੱਡੀ ਸਰਚ ਮੁਹਿੰਮ ਚਲਾਈ ਜਾ ਰਹੀ ਹੈ। NAWANSHAHR ਦੀ ਗੱਲ ਕਰਾਂਗੇ, NAWANSHAHR ਦੇ ਮਾਣਯੋਗ ਐੱਸ.ਐੱਸ.ਪੀ. ਡਾਕਟਰ ਮਹਿਤਾਬ ਸਿੰਘ ਜੀ ਦੇ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਰਚ ਕੀਤੀ ਜਾ ਰਹੀ ਹੈ। ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ JABBOWAL ਦੀਆਂ ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਸਤਿ ਸ਼੍ਰੀ ਅਕਾਲ ਜੀ। ਪਿੰਡ JABBOWAL ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। NAWANSHAHR ਦੇ ਮਾਣਯੋਗ ਐੱਸ.ਐੱਸ.ਪੀ. ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਰਚ ਪੰਜਾਬ ਪੁਲਿਸ NAWANSHAHR ਦੇ ਵੱਲੋਂ ਕੀਤੀ ਜਾ ਰਹੀ ਹੈ। ਹਰ ਚੀਜ਼ ਨੂੰ ਬਾਖੂਬੀ ਤਰੀਕੇ ਦੇ ਨਾਲ ਖੰਗਾਲਿਆ ਜਾ ਰਿਹਾ।
ਹੁਣ ਤਾਂ ਫਿਰ ਵੇਚਦੇ ਸੀਗੇ ਨਾ, ਹੁਣ ਵੀ ਉਹੀ ਹਾਲ ਆ। ਹੁਣ ਤਾਂ ਹੋਰ ਬਥੇਰੇ ਵੇਚਦੇ।
ਪਿੰਡ JABBOWAL ਦੀ ਗੱਲ ਕਰਾਂਗੇ। ਪਿੰਡ JABBOWAL ਦੇ ਵਿੱਚ ਪੰਜਾਬ ਪੁਲਿਸ ਨੇ ਬਹੁਤ ਵੱਡੀ ਰੇਡ ਮਾਰੀ ਹੈ। ਰੇਡ ਮਾਰਨ ਦੇ ਉਪਰੰਤ ਫਲੈਗ ਮਾਰਚ ਵੀ ਪਿੰਡ JABBOWAL ਦੇ ਵਿੱਚ ਕੀਤਾ ਗਿਆ ਹੈਗਾ ਆ। ਪੰਜਾਬ ਪੁਲਿਸ ਆਪ ਜੀ ਨੂੰ ਨਜ਼ਰ ਆਉਂਦੀ ਹੋਵੇਗੀ ਵੀਡੀਓ ਦੇ ਜ਼ਰੀਏ ਕਿ ਇੱਕ ਇੱਕ ਥਾਂ ਨੂੰ, ਇੱਕ ਇੱਕ ਜਗ੍ਹਾ ਨੂੰ ਪੂਰੀ ਤਰ੍ਹਾਂ ਕੁਕਾਲਦੀ ਪਈ ਹੈਗੀ ਆ ਕਿ ਕੋਈ ਨਸ਼ੇ ਦੀ ਚੀਜ਼ ਜਿਹੜੀ ਹੈਗੀ ਹੈ, ਉਸ ਨੂੰ ਜੇ ਪਕੜ ਦੇ ਵਿੱਚ ਆਉਂਦੀ ਹੈਗੀ ਆ, ਉਸ ਨੂੰ ਬਾਹਰ ਲੈ ਕੇ ਆਉਣ ਦੇ ਲਈ ਵੱਡੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਆਪ ਜੀ ਨੂੰ ਦਿਖਾਉਂਦੇ ਪਏ ਹੈਗੇ ਆ। ਪੰਜਾਬ ਪੁਲਿਸ ਦਾ ਮੇਨ ਮਕਸਦ ਜਿਹੜਾ ਹੈਗਾ ਨਸ਼ੇ ਨੂੰ ਬੰਦ ਕਰਨ ਦੇ ਲਈ, ਨਸ਼ੇ ਨੂੰ ਬੰਦ ਕਰਨ ਦੇ ਲਈ ਸਮੁੱਚੇ ਤੇ ਸੁਚੱਜੇ ਸੰਸਾਰ ਨੂੰ ਅੱਗੇ ਲੈ ਕੇ ਜਾਣ ਦੇ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਪੰਜਾਬ ਪੁਲਿਸ JABBOWAL ਦੀਆਂ ਗਲੀਆਂ ਦੇ ਵਿੱਚ ਤੜਕਸਾਰ ਜਿਹੜੀ ਰੇਡ ਮਾਰਦੀ ਨਜ਼ਰ ਆ ਰਹੀ ਆ। ਕੁਛ ਐਸਾ ਪਾਸਾ ਜਿੱਥੋਂ ਕੋ ਉਹਨਾਂ ਨੂੰ ਸ਼ੱਕ ਪੈਂਦੀ ਹੈਗੀ ਆ, ਉਹਨਾਂ ਘਰਾਂ ਦੀ ਤਲਾਸ਼ੀ ਵੀ ਮੌਕੇ ਤੇ ਲਈ ਜਾਂਦੀ ਹੈ।